ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਤੋਕੜ ਮੱਝ ਵਿਕਾਊ ਆ ਜੀ। ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਜਗਸੀਰ ਖਾਨ ਜੀ।
ਠੀਕ ਹੈ ਜੀ, ਪਿੰਡ?
ਪਿੰਡ ਨਾਈ ਵਾਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
ਨੰਬਰ ਉਨਾਸੀ ਅੱਠ ਤਿਰਾਸੀ ਚੁਹੱਤਰ ਤਿੰਨ ਛਿਆਸੀ।
ਦੁਬਾਰੇ ਫੇਰ ਦੱਸ ਦਿਓ ਜੀ।
ਉਨਾਸੀ ਅੱਠ ਤਿਰਾਸੀ ਚੁਹੱਤਰ ਤਿੰਨ ਛਿਆਸੀ।
ਹਾਂਜੀ ਬਾਈ, ਦੱਸੋ ਜੀ ਆਪਣੀ ਮੱਝ ਦੇ ਬਾਰੇ ਡਿਟੇਲ।
ਇਹ ਵੀਰੇ ਤੋਕੜ ਮੱਝ ਆ, ਅੱਠ ਮਹੀਨਿਆਂ ਦੀ ਸੂਈ ਵੀ ਆ, ਡੇਢ ਕੁ ਮਹੀਨੇ ਦੀ ਗੱਭ ਆ, ਬਾਕੀ ਅਗਲੇ ਤੋਂ ਤਾਂ ਕਰਮ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਮਗਰ ਕੱਟੀ ਆ ਇਹਦੇ।
ਠੀਕ ਹੈ ਜੀ। ਇਹ ਦੇਖ ਸਕਦੇ ਹੋ ਮਗਰ ਕੱਟੀ ਹੈ ਜੀ। ਤੇ ਰੇ- ਖੋਲ ਕੇ ਦਿਖਾ ਦਿਓ ਮਾੜੀ ਨਾ ਮੱਝ।
ਤੇ ਕੱਟੀ
ਤੇ ਰੇਟ ਰੂਟ ਭਰਾ ਕੀ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ ਬਾਈ, ਪੈਂਹਠ ਹਜ਼ਾਰ ਰੁਪਏ ਬਾਈ ਨੇ ਮੁੱਲ ਕੀਤਾ। ਤੇ ਦੁੱਧ ਬਾਈ ਕਿੰਨਾ ਦਿੰਦੀ ਆ ਇਹ?
ਦੁੱਧ ਹੈਗਾ ਵੀਰੇ ਸੱਤ ਕੁ ਲੀਟਰ।
ਬਾਈ ਸੱਤ ਕੁ ਲੀਟਰ ਦੁੱਧ ਆ ਜੀ, ਦੇਖ ਸਕਦੇ ਹੋ ਥਣ ਥੂਣ। ਠੀਕ ਹੈ ਜੀ, ਥਣ ਥੂਣ ਦੇਖ ਸਕਦੇ ਹੋ। ਠੀਕ ਹੈ ਜੀ। ਡੇਢ ਮਹੀਨੇ ਦੀ ਬਾਈ ਕਹਿੰਦੇ ਗੱਭਣ, ਬਾਕੀ ਚੈੱਕ ਚ ਆਉਂਦੀ ਨਹੀਂ ਹੈਗੀ। ਠੀਕ ਹੈ ਜੀ। ਲੈ ਬਾਈ ਮੋੜ ਲਿਆ, ਮੋੜ ਲਿਆ ਬਾਈ, ਦੇਖ ਸਕਦੇ ਹੋ।
ਇਹ ਯਾਰ ਬਾਈ ਚੌੜ ਵਾਲੀ ਹੈ ਸਾਲੀ, ਡਰਦੀ ਹੈ ਇਹ।
ਠੀਕ ਹੈ ਜੀ। ਠੀਕ ਹੈ, ਡਰਦੀ ਉਹਦਾ ਡਾਕਟਰ ਦਾ ਕਰਕੇ ਵੀ ਡਾਕਟਰ ਆ ਗਿਆ। ਠੀਕ ਹੈ ਜੀ। ਬਾਈ ਪਿੰਡ ਨਾਈ ਵਾਲਾ। ਠੀਕ ਹੈ ਜੀ। ਤੇ ਬਾਈ ਕੋਲ ਤਿੰਨ ਨਗ ਵਿਕਾਊ ਹੈ। ਤੇ ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ ਕੱਟੀ। ਹਾਂਜੀ ਬਾਈ, ਆਹ ਕੱਟੀ ਦਾ ਦੱਸੋ ਜੀ ਡਿਟੇਲ।
ਆਹ ਕੱਟੀ ਆ ਵੀਰੇ ਅੱਠ ਕੁ ਮਹੀਨਿਆਂ ਦੀ,
ਠੀਕ ਹੈ ਜੀ।
ਇਹਦਾ ਮੁੱਲ ਆ ਦਸ ਹਜ਼ਾਰ ਰੁਪਇਆ।
ਠੀਕ ਹੈ ਜੀ ਬਾਈ, ਦਸ ਹਜ਼ਾਰ ਰੁਪਇਆ ਰੇਟ ਆ। ਠੀਕ ਹੈ, ਕੱਟੀ ਦੇ ਸਕਦੇ ਹੋ। ਬਾਈ ਜੀ ਕੋਲ ਤਿੰਨੇ ਨਗ ਵਿਕਾਊ ਹੈ ਜੀ। ਠੀਕ ਹੈ ਜੀ। ਤੇ ਮੱਝ ਦਾ ਤੇ ਕੱਟੀ ਦਾ ਪੈਂਹਠ ਹਜ਼ਾਰ ਮੰਗਿਆ ਤੇ ਇਹਦਾ ਬਾਈ ਨੇ ਦਸ ਹਜ਼ਾਰ ਮੰਗਿਆ। ਤੇ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ ਵੀਰੇ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਆਉਂਦੀਆਂ ਰਹਿਣ ਹੁੰਦੀਆਂ ਰਹਿਣ। ਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਨਾਲੇ ਬੈਲ ਦਾ ਬਟਨ ਜ਼ਰੂਰ ਨੱਪਿਆ ਕਰੋ ਜੀ, ਤਾਂ ਕਰਕੇ ਤੇ ਪਹਿਲਾਂ ਤੁਹਾਡੇ ਕੋਲ ਅਪਡੇਟ ਪਹੁੰਚ ਜਾ ਕਰੇ ਆਪਣੀ ਵੀਡੀਓ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.